ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to mynewvilogh. ਰਾਤ ਦੇ ਵੱਜੇ ਹੋਏ ਨੇ ਜੀ 9:30। ਮੈਂ ਲੱਗੀ ਹੋਈ ਜੀ ਕੱਦੂਕਸ ਕਰਨ। ਰਾਤ ਨੂੰ ਕੱਦੂਕਸ ਕਰਕੇ ਪੈ ਜਾਂਗੇ ਆਪਾਂ। 3 ਕਿਲੋ ਗਾਜਰਾਂ ਨੇ ਇਹ, ਅੱਜ ਬਣਾਵਾਂਗੇ ਗਜਰੇਲਾ। ਠੀਕ ਹੈ, 3 ਕਿਲੋ ਗਾਜਰਾਂ ਨੇ। ਆ ਦੇਖੋ, ਸਹਿਜਪ੍ਰੀਤ ਵੀ ਕੋਲ ਖੜੀ ਹੈ ਮੇਰੇ। ਇਹਨੂੰ ਕਰਦੇ ਆ ਕੱਦੂਕਸ। ਮੈਂ ਚੱਲ ਰਾਤ ਨੂੰ ਕੱਦੂਕਸ ਕਰਕੇ ਪੈ ਜਾਊਂਗੀ, ਫਿਰ ਦਿਨ 'ਚ ਬਣਾਉਣਾ ਸੌਖਾ ਰਹੂਗਾ। ਲੱਗੇ ਆਪਾਂ ਕੱਦੂਕਸ ਕਰਕੇ ਗਜਰੇਲਾ ਬਣਾਉਣ। ਸਹਿਜ ਕੋਲ ਖੜੀ ਹੈ, ਤੁਸੀਂ ਵੀਡੀਓ 'ਚ ਬਣੇ ਰਹੋ। ਹਾਂਜੀ, ਤੁਸੀਂ ਵੇਖ ਸਕਦੇ ਹੋ ਮੈਂ ਕੱਦੂਕਸ ਕਰਨ ਲੱਗੀ ਹੋਈ ਹਾਂ। ਮੈਂ ਕੈਮਰਾ ਹੁਣ ਉੱਪਰ ਤੋਂ ਲਾਤਾ। ਵਲੌਗ 'ਚ ਬਣੇ ਰਹੋ, ਵਲੌਗ ਪੂਰਾ ਵੇਖਿਓ, ਵਲੌਗ ਨੂੰ ਪਿਆਰ ਦਿਓ। ਠੀਕ ਹੈ ਜੀ। ਲੋ ਤੁਸੀਂ ਦੱਸਿਓ ਕਮੈਂਟ 'ਚ ਵੀ ਤੁਸੀਂ ਇਹ ਵੀ ਐਵੇਂ ਬਣਾਉਂਦੇ ਹੋ ਗਾਜਰ ਪਾਕ, ਕਿਉਂਕਿ ਹਰ ਇੱਕ ਘਰ 'ਚ ਅੱਡ ਅੱਡ ਤਰੀਕੇ ਨਾਲ ਬਣਦਾ। ਇਹਨੂੰ ਗਜਰੇਲਾ ਵੀ ਕਿਹਾ ਜਾਂਦਾ ਹੈ। ਆਹ ਦੇਖੋ, ਮੈਂ ਫਟਾਫਟ ਕਰ ਰਹੀ ਹਾਂ ਤਾਂ ਕਿ ਵੀਡੀਓ ਬਹੁਤੀ ਲੰਬੀ ਨਾ ਹੋਵੇ, ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਤੁਸੀਂ ਬੋਰ ਨਾ ਹੋ ਦੇਖਣ 'ਚ। ਚਲੋ ਕਰਦੇ ਸ਼ੁਰੂ। ਹਾਂਜੀ, ਮੈਂ ਨੇੜੇ ਤੇ ਕਰਕੇ ਹੋਰ ਨੇੜੇ ਤੇ ਦਿਖਾ ਦਿੰਦੀ ਹਾਂ। ਆਹ ਦੇਖੋ, ਆਹ ਮੋਟੀ ਗਾਜਰਾਂ ਮੈਂ ਕਹਿ ਕੇ ਲਈਆਂ ਸੀ ਵੀ ਮੋਟੀ ਗਾਜਰ ਗਾਜਰ ਪਾਕ ਲਈ ਚਾਹੀਦੀ ਹੈ। ਕੁਛ ਕੁ ਮੈਂ ਰੱਖਦੀ ਹਾਂ ਸਬਜ਼ੀ ਵਾਸਤੇ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਹੁਣ ਸਵੇਰ ਹੋ ਚੁੱਕੀ ਹੈ, ਮੈਂ ਲੱਗੀ ਹਾਂ ਰੋਟੀ ਖਾਣ ਅਤੇ ਸਹਿਜ ਨੂੰ ਵੀ ਰੋਟੀ ਤਿਆਰ ਕੀਤੀ ਹੋਈ ਆ। ਹੁਣ ਕਰਦੇ ਹਾਂ। ਰਾਤ ਮੈਂ ਕੱਦੂਕਸ ਕਰਕੇ ਗਾਜਰਾਂ ਰੱਖਤੀ ਸੀਗੀ। ਦੇਖੋ, ਆਲੂ ਗਾਜਰਾਂ ਦੀ ਸਬਜ਼ੀ, ਕੁਛ ਦੀ ਮੈਂ ਸਬਜ਼ੀ ਬਣਾਈ ਸੀਗੀ। ਦੇਖੋ, ਅਤੇ ਰੋਟੀ ਹੈ। ਅੱਜ ਸਹਿਜਪ੍ਰੀਤ ਬੈਠੀ ਹੈ ਕੋਲ, ਰੋਟੀਆਂ ਖਾ ਕੇ ਫਿਰ ਕਰਾਂਗੇ ਕੰਮ ਕੁੰਮ ਨਿਬੇੜ ਕੇ ਵਿਹਲੇ ਹੋ ਕੇ। ਤੁਹਾਨੂੰ ਪਤਾ ਫਿਰ ਸਾਰਾ ਟਾਈਮ ਖਾਸਾ ਟਾਈਮ ਲੈ ਲੈਂਦੀ ਹੈ ਇਹ ਚੀਜ਼, ਗਾਜਰ ਪਾਕ ਬਹੁਤ ਟਾਈਮ ਲੈ ਲੈਂਦਾ। ਆਪਾਂ ਵਿਹਲੇ ਹੋ ਕੇ ਚੰਗੀ ਤਰ੍ਹਾਂ ਕੰਮ ਨਿਬੇੜ ਕੇ ਫਿਰ ਬੈਠਾਂਗੇ, ਕਰਾਂਗੇ। ਆਜੋ ਜੀ, ਰੋਟੀ ਖਾ ਲਓ, ਤੁਸੀਂ ਖਾਣੀ ਹੈ। ਅਸੀਂ ਲੱਗੇ ਹਾਂ ਖਾਣ, ਆਜੋ, welcome ਹੈ ਤੁਹਾਡਾ। ਆ ਦੇਖੋ, ਮੈਂ ਘੀ ਪਾਇਆ ਹੋਇਆ ਵਿੱਚ, ਸਹਿਜ ਨੂੰ ਘੀ ਦਿੰਦੀ। ਰੋਟੀ ਮੈਂ ਬਿਨ ਚੋਪੜੀ ਰੱਖਦੀ ਹਾਂ, ਰੋਟੀ ਮੈਂ ਕਦੇ ਚੋਪੜਦੀ ਨਹੀਂ ਹੈਗੀ। ਅੱਜ ਤੁਸੀਂ ਖਾਣਾ ਤਾਂ ਤੁਸੀਂ ਖਾ ਸਕਦੇ, ਬਹੁਤ ਵਧੀਆ ਸਬਜ਼ੀ ਬਣੀ ਹੋਈ ਹੈ। ਠੀਕ ਹੈ ਜੀ, ਅਤੇ ਹੁਣ ਚੱਲਦੇ ਆਪਾਂ ਨੈਕਸਟ ਸਟੈਪ ਵੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਲੱਗੇ ਹਾਂ ਦੁਬਾਰੇ ਸ਼ੁਰੂ ਹੋਈ। ਮੈਂ ਕੰਮ ਕੁੰਮ ਸਾਰਾ ਨਿਬੇੜ ਲਿਆ, ਸਾਰਾ ਕੰਮ ਆਪਣਾ ਫਾਈਨਲ ਕਰਤਾ ਮੈਂ। ਕੱਪੜੇ ਕੁਪੜੇ ਧੋ ਕੇ, ਆਹ ਦੇਖੋ ਕੜਾਹੀ ਮੈਂ ਚੜਾਈ ਹੋਈ ਹੈ ਗੈਸ 'ਤੇ, ਠੀਕ ਹੈ ਜੀ। ਆਹ ਸੂਜੀ ਪਾਵਾਂਗੇ ਆਪਾਂ ਵਿੱਚ। ਸੂਜੀ ਵਿੱਚ ਕਿਆ ਕੰਮ ਕਰਦੀ ਹੈ ਗਾਜਰ ਪਾਕ ਦੇ, ਉਹ ਮੈਂ ਤੁਹਾਨੂੰ ਦੱਸੂੰਗੀ ਅੱਗੇ ਵੀਡੀਓ 'ਚ। ਵੀਡੀਓ ਬਣੇ ਰਹੋ, ਵੀਡੀਓ ਪੂਰੀ ਵੇਖਿਓ, ਠੀਕ ਹੈ। ਆਹ ਅੱਧੀ ਕਿੱਲੋ ਤੋਂ, ਅੱਧੀ ਕਿੱਲੋ ਕੇ ਆ ਮਸਾਂ ਹੀ ਜ਼ੋਰ ਲਾ ਕੇ। ਸਾਰੇ ਨਹੀਂ ਪਾਉਣੀ ਆਪਾਂ, ਥੋੜ੍ਹੀ ਪਾਵਾਂਗੇ। ਇਹਨੂੰ ਭੁੰਨਾਂਗੇ ਆਪਾਂ ਪਹਿਲਾਂ ਐਕਣੇ ਬਿਨਾਂ ਘੀ ਤੋਂ ਭੁੰਨਾਂਗੇ ਇਹਨੂੰ, ਘੀ ਵਿੱਚ ਨਹੀਂ ਭੁੰਨਣੀ, ਸੁੱਕੀ ਭੁੰਨਾਂਗੇ ਆਪਾਂ, ਘੀ 'ਚ ਨਹੀਂ ਭੁੰਨਾਂਗੇ, ਕਿਉਂਕਿ ਘੀ ਆਪਾਂ ਨੇ ਗਾਜਰਾਂ 'ਚ ਵੀ ਪਾਉਣਾ ਪਊਗਾ ਫਿਰ, ਹੈ ਨਾ। ਸੁੱਕੀ ਹੀ ਭੁੰਨਾਂਗੇ, ਐਕਣੇ ਐਕਣੇ ਡਰਾਈ ਕਰ ਲਵਾਂਗੇ ਇਹਨੂੰ, ਰੋਸਟ ਕਰ ਲਵਾਂਗੇ। ਚਲੋ ਜੀ, ਕਰਦੇ ਆਪਾਂ। ਆ ਮੈਂ ਕੜਾਹੀ ਚੜ੍ਹਾਤੀ ਬੜੇ ਗੈਸ 'ਤੇ। ਆਹ ਸੂਜੀ ਹੈ, ਥੱਲੇ ਤੇ ਇਹਦਾ ਲਿਫਾਫਾ ਜਿਹੜਾ ਫਟਿਆ। ਸੂਜੀ ਤੁਸੀਂ ਸੋਚੋਗੇ ਸਾਫ਼ ਹੈ, ਕਿਉਂਕਿ ਮੈਂ ਸਾਫ਼ ਕਰਕੇ ਹੀ ਪਾਈ ਹੋਈ ਸੀਗੀ ਇਹਦੇ ਵਿੱਚ। ਹੇਠਾਂ ਤੋਂ ਇਹ ਖੁੱਲ੍ਹਿਆ ਹੋਇਆ, ਹੇਠਾਂ 'ਤੇ ਹੀ ਕੱਢ ਕੇ ਪਾ ਦੇਣੀ ਸਾਰੀ ਮੈਂ। ਸੂਜੀ ਬਿਲਕੁਲ ਸਾਫ਼ ਹੈ, ਮੋਟੀ ਹੈ, ਮੋਟੀ ਜ਼ਰੂਰ ਹੈ ਥੋੜ੍ਹੀ ਜਿਹੀ, ਬਟ ਕੁਝ ਐਵੇਂ ਨਹੀਂ ਹੈ, ਉਹ ਨਹੀਂ ਹੈਗਾ। ਇਹਨੂੰ ਭੁੰਨ ਲਵਾਂਗੇ। ਹਾਂਜੀ, ਤੁਸੀਂ ਵੇਖ ਸਕਦੇ ਆਪਣੀ ਸੂਜੀ ਜਿਹੜੀ ਹੈ ਹਲਕੀ ਬਰਾਊਨ ਹੋ ਚੁੱਕੀ ਹੈ, ਹਲਕੀ ਗੋਲਡਨ ਹੋ ਚੁੱਕੀ ਹੈ ਇਹ। ਥੋੜ੍ਹੀ ਜਿਹੀ ਹੋਰ ਆਪਾਂ ਭੁੰਨ ਲਾਂਗੇ ਇਹਨੂੰ। ਹਲਕੀ ਹਲਕੀ ਖੁਸ਼ਬੂ ਆਉਣ ਲੱਗ ਗਈ, ਜਿਵੇਂ ਘੀ 'ਚ ਖੁਸ਼ਬੂ ਆਉਂਦੀ ਐ, ਐਵੇਂ ਖੁਸ਼ਬੂ ਆ ਰਹੀ ਹੈ। ਥੋੜ੍ਹੀ ਜਿਹੀ ਹੋਰ ਇਹਨੂੰ ਆਪਾਂ ਬਰਾਊਨ ਕਰ ਲਵਾਂਗੇ, ਠੀਕ ਹੈ। ਅਤੇ ਮੈਂ ਕੀ ਕੁਝ ਪਾਉਣਾ ਚ, ਆਹ ਦੇਖੋ, ਇਹ ਸਭ ਚੀਜ਼ਾਂ ਮੈਂ ਪਾਉਣੀ। ਬਦਾਮ, ਇਹ ਇਹਦੇ ਪਾਪਾ ਲੈ ਕੇ ਆਏ ਸੀਗੇ ਦੁਬਈ ਤੋਂ। ਆਹ ਦਾਖਾਂ ਨੇ, ਇਹ ਕਾਜੂ ਹੈ, ਇਹ ਗੁੜ ਹੈ ਪੁਰਾਣਾ, ਇਹ ਥੋੜ੍ਹਾ ਜਿਹਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣਾ। ਆਹ ਪਿਸਤਾ ਏ, ਇਹ ਵੀ ਇਹਦੇ ਪਾਪਾ ਦੁਬਈ ਤੋਂ ਲੈ ਕੇ ਆਏ ਸੀਗੇ। ਅਤੇ ਆਹ ਮਗਜ਼ ਨੇ, ਦੇਖੋ, ਇਹ ਇੰਨਾ ਹੀ ਸਮਾਨ ਪਾਉਣਾ ਮੈਂ ਇਹਦੇ ਵਿੱਚ, ਇਹ ਤੋਂ ਵੱਧ ਨਹੀਂ ਪਾਉਣਾ ਹੈਗਾ, ਠੀਕ ਹੈ। ਆਹ ਬਦਾਮ ਨੇ, ਇਹਨਾਂ ਨੂੰ ਰੋਸਟ ਕਰਾਂਗੇ ਆਪਾਂ, ਫਿਰ ਗ੍ਰਾਈਂਡ ਕਰਾਂਗੇ। ਆਹ ਕਾਜੂ ਹੈ, ਆਹ ਪਿਸਤਾ, ਪਿਸਤਾ ਖੋਲ੍ਹ ਲਵਾਂਗੇ। ਅਤੇ ਚੀਨੀ ਨਹੀਂ ਮੈਂ ਪਾਉਣੀ ਵਿੱਚ। ਆਹ ਦੇਸੀ ਖੰਡ ਹੈ, ਆਹ ਪਾਵਾਂਗੇ ਆਪਾਂ ਇਹਦੇ ਵਿੱਚ ਦੇਸੀ ਖੰਡ, ਸ਼ੁੱਧ ਦੇਸੀ ਖੰਡ ਪਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਮਾਨ ਮੈਂ ਕਿਆ ਕੁਝ ਪਾਉਣਾ। ਜਿਹੜਾ ਆਹ ਪਿਸਤਾ ਤੁਸੀਂ ਵੇਖ ਰਹੇ ਹੋ, ਇਹਦੇ ਪਾਪਾ ਲੈ ਕੇ ਆਏ ਸੀਗੇ, 2022 'ਚ ਆਏ ਸੀਗੇ ਉਹ ਦੁਬਈ ਤੋਂ, ਉਹ ਲੈ ਕੇ ਆਏ ਸੀਗੇ। ਅਤੇ ਆਹ ਬਿਲਕੁਲ ਠੀਕ ਸਾਫ਼ ਪਿਆ। ਅਤੇ ਬਦਾਮ ਵੀ, ਕਿਉਂਕਿ ਮੈਂ ਇਹਨਾਂ ਨੂੰ ਨਾ ਬੰਦ ਕਰਕੇ ਰੱਖਤਾ, ਸਟੋਰ ਕਰਕੇ, ਬਿਲਕੁਲ ਹਵਾ ਨਹੀਂ ਲੱਗਣ ਦਿੱਤੀ ਇਹਨਾਂ ਨੂੰ, ਖਰਾਬ ਨਹੀਂ ਹੋਏ ਹੈਗੇ, ਉਹ ਹੋਏ ਦੇ ਉਵੇਂ ਪਏ ਨੇ ਇਹ, ਕੋਈ ਇਹਨਾਂ ਨੂੰ ਕੀੜਾ ਕੂੜਾ ਕੁਛ ਨਹੀਂ ਪਿਆ। ਤੁਸੀਂ ਦੇਖ ਸਕਦੇ ਹੋ, ਮੈਂ ਖੋਲ੍ਹ ਕੇ ਦਿਖਾ ਰਹੀ ਹਾਂ। ਫਟਾਫਟ ਮੈਂ ਵੀਡੀਓ ਕਰਤੀ ਤਾਂ ਕਿ ਟਾਈਮ ਘੱਟ ਲੱਗੇ।
ਵੀਡੀਓ ਬਹੁਤਾ ਲੰਬੀ ਨਾ ਹੋਵੇ, ਹੈ ਨਾ। ਆਹ ਦੇਖੋ, ਇੱਧਰ ਸੂਜੀ ਵੀ ਆਪਣੀ ਭੁੰਜ ਰਹੀ ਹੈ, ਹਲਕੀ ਹਲਕੀ ਸਮੈਲ ਆਉਣ ਲੱਗ ਚੁੱਕੀ ਹੈ। ਠੀਕ ਹੈ ਜੀ, ਆਹ ਸਾਰੇ ਮੈਂ ਕੱਢ ਲੈਣੇ ਆ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਫਿਰ ਰੋਸਟ ਕਰਕੇ ਇਹਨਾਂ ਫਾਈਨ ਪੇਸਟ ਬਣਾ ਲਾਂਗੇ, ਕਿਉਂਕਿ ਸਹਿਜ ਕਾਜੂ ਤਾਂ ਇਹ ਖਾ ਲੈਂਦੀ, ਚਾਹ ਕੇ ਦਾਖਾਂ ਵੀ ਖਾ ਲੈਂਦੀ ਇਹ, ਬਟ ਜਿਹੜੀ ਬਦਾਮ ਪਿਸਤਾ ਜੇ ਇਹਨਾਂ ਨੂੰ ਨਾ ਇਹ ਥੋੜ੍ਹਾ ਜਿਹਾ ਉਹ ਕਰਦੀ ਆ, ਇਸ ਕਰਕੇ ਆਪਾਂ ਪੀਹ ਲਵਾਂਗੇ ਮਗਜ਼ ਆ ਜਿਹੜੇ ਉਹ ਵੀ। ਦੇਸੀ ਖੰਡ ਪਈ ਹੈ ਕੋਲ, ਤੁਸੀਂ ਵੇਖ ਸਕਦੇ ਹੋ। ਹਾਂ, ਭੁੰਨ ਚੁੱਕੀ ਹੈ ਪੂਰੀ ਤਰ੍ਹਾਂ। ਠੀਕ ਹੈ, ਪੂਰੀ ਤਰ੍ਹਾਂ ਹੋ ਚੁੱਕੀ ਹੈ, ਹਲਕੀ ਗੋਲਡਨ ਹੋ ਚੁੱਕੀ ਹੈ। ਇਹਦੇ ਵਿੱਚ ਨਹੀਂ ਕਲਰ ਪਤਾ ਲੱਗ ਰਿਹਾ, ਬਟ ਹੋ ਚੁੱਕੀ ਹੈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ, ਆਪਾਂ ਆਪਣਾ ਨੈਕਸਟ ਸਟੈਪ ਕਰਾਂਗੇ। ਇਹਨੂੰ ਰੱਖ ਦੇਵਾਂਗੇ, ਥੋੜ੍ਹੀ ਦੇਰ ਠੰਡਾ ਹੋਣ ਵਾਸਤੇ ਰੱਖ ਦਾਂਗੇ। ਠੀਕ ਹੈ, ਆਹ ਦੇਸੀ ਖੰਡ ਮੈਂ, ਤੁਸੀਂ ਦੇਖ ਸਕਦੇ ਹੋ। ਖੜ੍ਹ ਜਾ। ਹਾਂਜੀ, ਆਹ ਕੜਾਹੀ ਰੱਖਤੀ ਮੈਂ ਦੁਬਾਰੇ। ਕੜਾਹੀ 'ਚ ਪਾਵਾਂਗੇ ਹੁਣ ਘੀ ਥੋੜ੍ਹਾ ਜਿਹਾ। ਘਰ ਦਾ ਘੀ ਹੈ, ਮੈਂ ਤੁਹਾਨੂੰ ਦਿਖਾਇਆ ਸੀਗਾ, ਮੈਂ ਘਰਾਂ ਬਣਾਇਆ ਹੋਇਆ। ਆਹ ਮੈਂ ਪਾਉਂਗੀ ਇਹਦੇ ਵਿੱਚ। ਇਹਦੇ ਵਿੱਚ ਪਾ ਦੇਂਗੇ ਆਪਾਂ 4-5 ਚਮਚੇ ਮੈਂ ਪਾ ਦੇਣੇ। ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਗਾਜਰਾਂ, ਕਿਉਂਕਿ ਕੜਾਹੀ ਛੋਟੀ ਆ, ਦੋ ਵਾਰ ਕਰਕੇ ਗਾਜਰ ਪਾਕ ਬਣਾ ਹੋਣਾ ਮੇਰੇ ਤੇ। ਕੜਾਹੀ ਛੋਟੀ ਹੈ, ਦੋ ਦੋ ਵਾਰ ਕਰਕੇ ਪਊਗਾ ਉਹ, ਇੱਕਦਮ ਮੈਂ ਸਾਰਾ ਨਹੀਂ ਪਾ ਸਕਦੀ, ਕੜਾਹੀ ਛੋਟੀ ਹੈ ਇਸ ਕਰਕੇ। ਗਾਜਰਾਂ ਜ਼ਿਆਦਾ ਹੈ, 3 ਕਿੱਲੋ ਨੇ ਗਾਜਰਾਂ, ਇਸ ਕਰਕੇ। ਹਾਂਜੀ, ਮੈਂ 4-5 ਚਮਚੇ ਘੀ ਦੇ ਪਾ ਤੇ, ਘੀ ਆਪਣਾ ਘਰ ਦਾ ਦੇਸੀ। ਇੱਕ ਤਾਂ ਐਵੇਂ ਬਣਦਾ ਹੈ ਨਾ ਗੱਜਰ ਪਾਕ, ਇੱਕ ਜਿਹੜਾ ਦੂਆ ਨੈਕਸਟ ਸਟੈਪ 'ਚ ਮੈਂ ਬਣਾਉਂਗੀ, ਉਹ ਤੁਹਾਨੂੰ ਮੈਂ ਦੱਸੂੰਗੀ ਵੀ ਮੈਨੂੰ ਉਵੇਂ ਦਾ ਪਸੰਦ ਹੈ, ਸਿੰਪਲ, ਵਿੱਚ ਕੁਛ ਨਾ ਹੋਵੇ। ਇਹਦੇ ਵਿੱਚ ਮੈਂ ਸਮਾਨ ਪਾਉਂਗੀ, ਕਿਉਂਕਿ ਸਹਿਜਪ੍ਰੀਤ ਕਰਕੇ ਪਾਉਣਾ, ਬੱਚੇ ਨੇ ਖਾਣਾ ਨਾ, ਇਹ ਖਾ ਲੂਗੀ ਬਹਾਨਾ ਸਰ। ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ ਗਾਜਰਾਂ। ਦੇਖੋ, ਗਾਜਰਾਂ ਸੀਗੀਆਂ, ਥੋੜ੍ਹੀ ਥੋੜ੍ਹੀ ਕਰਕੇ ਆਪਾਂ ਇਹਦੇ ਵਿੱਚ ਪਾ ਦਾਂਗੇ ਜਿੰਨੀ ਕੁ ਇਹਦੇ ਵਿੱਚ ਆਊਗੀ। ਬਹੁਤਾ ਜ਼ਿਆਦਾ ਨਹੀਂ ਪਾਉਣੀ ਮੈਂ, ਕਿਉਂਕਿ ਫਿਰ ਚਮਚਾ ਵੀ ਚਲਾਉਣਾ, ਤੁਹਾਨੂੰ ਪਤਾ ਫਿਰ ਦੁੱਧ ਵੀ ਪੈਣਾ। ਆਹ ਦੇਖੋ, ਗਾਜਰਾਂ ਨੇ ਰਾਤ ਕੱਦੂਕਸ ਕਰ ਲਈਆਂ ਸੀਗੀਆਂ, ਮੈਂ ਇਹ ਕੱਦੂਕਸ ਕਰਕੇ ਰੱਖੀ ਸੀਗੀਆਂ। ਠੀਕ ਹੈ ਜੀ। ਮੈਂ ਆਹ ਫੋਨ ਸੈੱਟ ਕਰ ਰਹੀ ਹਾਂ ਵੀ ਤੁਹਾਨੂੰ ਕਲੀਅਰ ਦਿਖੇ। ਆ ਦੇਖੋ। ਹਾਂਜੀ, ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਇਹਦੇ ਵਿੱਚ ਗਾਜਰ ਲੱਗੀ ਹਾਂ ਪਾਉਣ। ਗਾਜਰ ਇਹਦੇ ਵਿੱਚ ਪਾ ਦਿਆਂਗੇ ਆਪਾਂ। ਘੀ ਆਪਣਾ ਗਰਮ ਹੈ, ਤੁਸੀਂ ਵੇਖ ਸਕਦੇ ਹੋ। ਇੰਨਾ ਕੁ ਹੀ ਪਾਉਣਾ ਤਾਂ ਕਿ ਗਾਜਰਾਂ ਥੱਲੇ ਨਾ ਲੱਗਣ, ਇਸ ਕਰਕੇ ਪਾਇਆ ਇੰਨਾ ਕੁ। ਵੈਸੇ ਜਦ ਦੁੱਧ ਪੈ ਜਾਣਾ, ਦੁੱਧ ਦਾ ਖੋਆ ਨਿਕਲ, ਖੋਆ ਨਹੀਂ ਆਪਾਂ ਇਹਦੇ ਵਿੱਚ ਪਾਉਂਗੇ, ਠੀਕ ਹੈ ਨਾ। ਮੈਂ ਖੋਆ ਨਹੀਂ ਪਾਉਣਾ ਇਹਦੇ ਵਿੱਚ, ਖੋਆ ਨਹੀਂ ਪਾਵਾਂਗੇ, ਬਿਨਾਂ ਖੋਵੇ ਤੋਂ ਬਣਾਵਾਂਗੇ ਇਹਨੂੰ ਸਿੰਪਲ ਤਰੀਕੇ ਨਾਲ। ਠੀਕ ਹੈ, ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਪਿਆਰ ਦਿਓ। ਆ ਦੇਖੋ, ਇੰਨਾ ਕੁ ਹੀ ਆਉਣਾ ਇਹਦੇ ਵਿੱਚ, ਇਹ ਤੋਂ ਜ਼ਿਆਦਾ ਆਉਣਾ ਨਹੀਂ। ਜੇ ਗਾਜਰਾਂ ਨਰਮ ਹੋਈਆਂ, ਥੋੜ੍ਹਾ ਜਿਹਾ ਪਿਆ ਤਾਂ ਪਾਉਂਗੀ, ਨਹੀਂ ਮੈਂ ਨਹੀਂ ਪਾਉਂਗੀ, ਕਿਉਂਕਿ ਤੁਹਾਨੂੰ ਪਤਾ ਦੁੱਧ ਵੀ ਪੈਣਾ ਇਹਦੇ ਵਿੱਚ, ਫਿਰ ਇਹਨੂੰ ਚਲਾਉਣਾ ਵੀ ਪੈਂਦਾ, ਔਖਾ ਹੋ ਜਾਂਦਾ। ਮੇਰੀ ਕੜਾਹੀ ਛੋਟੀ ਹੈ, ਤੁਹਾਡੇ ਕੋਲ ਜੇ ਵੱਡੀ ਕੜਾਹੀ ਹੈ ਤਾਂ ਤੁਸੀਂ ਇੱਕਦਮ ਵੀ ਪਾ ਸਕਦੇ ਹੋ, ਹੈ ਨਾ।
ਹਾਂਜੀ, ਜਦੋਂ ਇਹ ਥੱਲੇ ਬਹਿ ਜਾਊਗੀ ਫਿਰ ਆਪਾਂ ਇਹਦੇ ਵਿੱਚ, ਜੇ ਇਹਦੇ ਵਿੱਚ ਆਈ ਤਾਂ ਮੈਂ ਹੋਰ ਪਾਉਂਗੀ, ਨਹੀਂ ਮੈਂ ਪਾਉਣੀ ਨਹੀਂ ਹੈਗੀ, ਠੀਕ ਹੈ ਜੀ।
ਜਦੋਂ ਇਹ ਥੱਲੇ ਬਹਿ ਜੂਗੀ ਫਿਰ ਆਪਾਂ ਆਹ ਵਾਲੀ ਪਾ ਦੇਣੀ ਵਿੱਚ।
ਤੁਸੀਂ ਵਲੋਗ 'ਚ ਬਣੇ ਰਹੋ, ਵਲੋਗ ਨੂੰ ਪਿਆਰ ਦਿਓ ਪੂਰਾ, ਠੀਕ ਹੈ ਜੀ।
ਆਹੋ ਗਰਮ ਹੈ। ਥੋੜ੍ਹੀ ਥੋੜ੍ਹੀ ਕਰਕੇ ਪਾ ਹੋਣੀ, ਇੰਨੀ ਬਚ ਗਈ ਹੈ, ਬਾਅਦ ਚ ਪਾ ਲਵਾਂਗੇ। ਥੋੜ੍ਹੀ ਥੋੜ੍ਹੀ ਕਰਕੇ ਪਾ ਹੋਣੀ ਕਿਉਂਕਿ ਕੜਾਹੀ ਜਿਹੜੀ ਆਪਣੀ ਛੋਟੀ ਹੈ, ਤੁਸੀਂ ਦੇਖ ਸਕਦੇ ਹੋ ਛੋਟਾ ਹੈ। ਜਦੋਂ ਥੱਲੇ ਬਹਿ ਜੂਗੀ ਫਿਰ ਮੈਂ ਆਪ ਪਾ ਦੂੰਗੀ ਵਿੱਚ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਕਰਕੇ ਪਾ ਹੋਣਾ ਸਮਾਨ।
ਹਾਂਜੀ, ਤੁਸੀਂ ਵੇਖ ਸਕਦੇ ਜਿਹੜੀ ਗਾਜਰਾਂ ਬਚੀਆਂ ਨੇ ਉਹਨਾਂ ਨੂੰ ਆਪਾਂ ਦੁਬਾਰੇ ਦੋ ਵਾਰ ਕਰਕੇ ਬਣਾਉਂਗੀ ਮੈਂ ਇਹਦੇ ਵਿੱਚ ਗਾਜਰ ਪਾ, ਕਿਉਂਕਿ ਇੱਕ ਵਾਰ 'ਚ ਨਹੀਂ ਬਣਨਾ ਸਾਰਾ, ਨਹੀਂ ਹੋਣਾ ਸਾਰਾ। ਆਹ ਜਿਹੜੀ ਬਚ ਗਈ ਮੈਂ ਬਾਅਦ 'ਚ ਬਣਾਉਂਗੀ, ਉਹਨੂੰ ਦੂਏ ਤਰੀਕੇ ਨਾਲ ਬਣਾਉਂਗੀ ਜਿਹੜੀ ਬਚੀਆਂ, ਠੀਕ ਹੈ। ਆਪਾਂ ਦੋ ਤਰੀਕੇ ਨਾਲ ਬਣਾਵਾਂਗੇ ਇਹਨੂੰ, ਦੂਏ ਤਰੀਕੇ ਨਾਲ ਬਣਾਵਾਂਗੇ ਉਹਨੂੰ, ਦੂਏ ਤਰੀਕੇ ਨਾਲ ਬਣਾਵਾਂਗੇ, ਠੀਕ ਹੈ ਜੀ। ਵੀਡੀਓ ਵਲੋਗ 'ਚ ਬਣੇ ਰਹੋ ਤੁਸੀਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ ਜਿਹੜੀ ਗਾਜਰਾਂ ਹੈਗੀਆਂ ਜਿਹੜੀ ਆਪਣੀਆਂ ਉਹ ਨਰਮ ਹੋ ਚੁੱਕੀਆਂ ਨੇ, ਠੀਕ ਹੈ। ਹਲਕੀ ਹਲਕੀ ਨਰਮ ਹੋ ਚੁੱਕੀ ਹੈ। ਹੁਣ ਇਹ 'ਚ ਪਾਵਾਂਗੇ ਥੋੜ੍ਹੇ ਟਾਈਮ, ਥੋੜ੍ਹੀ ਜਿਹੀ ਹੋਰ ਜਾ ਕੇ ਇਹਨੂੰ ਫਿਰ ਪਾਵਾਂਗੇ ਇਹਦੇ ਵਿੱਚ ਦੁੱਧ ਪਾਵਾਂਗੇ ਆਪਾਂ, ਠੀਕ ਹੈ। ਵਲੋਗ 'ਚ ਬਣੇ ਰਹੋ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਦੁੱਧ। ਦੁੱਧ ਵੀ ਆਪਾਂ ਅੱਧਾ ਅੱਧਾ ਕਰਕੇ ਪਾਵਾਂਗੇ, ਇੱਕਦਮ ਸਾਰਾ ਨਹੀਂ ਪਾਉਣਾ ਆਪਾਂ ਨੇ, ਠੀਕ ਹੈ ਜੀ। 3 ਕਿੱਲੋ 4 ਕਿੱਲੋ ਦੁੱਧ ਲਿਆ ਸੀਗਾ ਮੈਂ, ਕਿੱਲੋ ਇਹਦੇ ਵਿੱਚੋਂ ਕੱਢ ਲਿਆ ਚਾਹ ਵਾਸਤੇ, ਬਾਕੀ 3 ਕਿੱਲੋ ਹੈਗਾ ਗਾਜਰਾਂ, 3 ਕਿੱਲੋ ਹੀ ਦੁੱਧ ਹੈ ਆਪਣਾ। ਇਕੁਅਲ ਹੀ ਰੱਖਿਆ ਮੈਂ, 3-3 ਕਿੱਲੋ ਹੀ ਰੱਖਿਆ। 1.5 ਕਿੱਲੋ ਇਹਦੇ ਵਿੱਚ ਪਾ ਦੇਵਾਂਗੇ ਹੁਣ, 1.5 ਫਿਰ ਪਾਵਾਂਗੇ, ਕਿਉਂਕਿ ਸਾਰਾ ਇਹਦੇ ਵਿੱਚ ਆਉਣਾ, ਤੁਹਾਨੂੰ ਪਤਾ ਫਿਰ ਚਮਚਾ ਵੀ ਚਲਾਉਣਾ ਪਊਗਾ, ਠੀਕ ਹੈ। ਵੈਸੇ ਤਾਂ ਇਹ ਚੁੱਲ੍ਹੇ 'ਤੇ ਬਣਦੀ ਹੁੰਦੀ ਹੈ ਚੀਜ਼ ਸਾਰੀ, ਬਟ ਮੈਂ ਗੈਸ 'ਤੇ ਬਣਾ ਰਹੀ ਹਾਂ, ਮਹਾਰਾਜ ਸੁੱਖ ਰੱਖਣਗੇ। ਆਹ ਦੇਖੋ ਕਲਰ ਦੇਖੋ ਕਿੰਨਾ ਘੈਂਟ ਆ ਰਿਹਾ, ਕਲਰ ਪਾਉਣ ਦੀ ਲੋੜ ਹੀ ਨਹੀਂ। ਦੇਖੋ ਕਲਰ, ਗਾਜਰਾਂ ਨਾ ਰੈੱਡ ਸੀਗੀਆਂ, ਆਹ ਦੇਖੋ ਕਿੰਨਾ ਰੰਗ ਆ ਰਿਹਾ ਪਿਆਰਾ। ਕਈ ਵਿੱਚ ਰੰਗ ਪਾ ਦਿੰਦੇ, ਰੰਗ ਪਾਉਣ ਦੀ ਲੋੜ ਨਹੀਂ ਹੈਗੀ, ਕੈਮੀਕਲ ਖਾਣ ਦੀ ਲੋੜ ਨਹੀਂ ਆਪਾਂ ਨੂੰ, ਠੀਕ ਹੈ ਜੀ। ਆਹ ਦੇਖੋ, ਕਦੇ ਮੇਰੇ ਨਾ ਯਾਦ ਰਵੇ, ਇਸ ਕਰਕੇ ਮੈਂ ਪਹਿਲਾਂ ਹੀ ਕਿੱਲੋ ਦੁੱਧ ਅੱਡ ਕਰ ਲੈਂਦੀ, ਕਿਉਂਕਿ ਕਈ ਵਾਰ ਯਾਦ ਨਹੀਂ ਰਹਿੰਦਾ, ਵਿੱਚ ਸਾਰੇ ਨਾ ਪਾ ਹੋ ਜਾਵੇ, ਇਸ ਕਰਕੇ ਤੁਸੀਂ ਵਲੋਗ 'ਚ ਬਣੇ ਰਹੋ, ਠੀਕ ਹੈ। ਆਪਾਂ ਅੱਗੇ ਅੱਗੇ ਦੇਖਾਂਗੇ। ਆ ਦੇਖੋ ਇੰਨਾ ਮੈਂ ਪਾ ਤਾ, ਥੋੜ੍ਹਾ ਜਿਹਾ ਹੋਰ ਪਾ ਦੇਵਾਂਗੀ ਇਹਦੇ ਵਿੱਚ। ਨਾਲ ਦੀ ਨਾਲ ਮੈਂ ਸੂਜੀ ਪਾ ਦੇਣੀ ਹੈ ਹੁਣੇ। ਸੂਜੀ ਵੀ ਆਪਾਂ ਇਹਦੇ ਵਿੱਚ ਅੱਧੀ ਹੀ ਪਾਵਾਂਗੇ, ਸਾਰੇ ਨਹੀਂ ਪਾਵਾਂਗੇ, ਠੀਕ ਹੈ। ਆਹ ਥੋੜ੍ਹਾ ਹੋਰ ਪਾ ਦੂੰਗੀ ਇਹਦੇ ਵਿੱਚ, ਸਾਰਾ ਆਉਣਾ ਨਹੀਂ ਕਿਉਂਕਿ ਦੁੱਧ ਨੇ ਉਬਾਲ ਖਾਣਾ, ਤੁਹਾਨੂੰ ਪਤਾ ਦੁੱਧ ਉਬਾਲ ਖਾਊਗਾ।
ਹਾਂਜੀ, ਆ ਦੇਖੋ, ਇੱਥੇ ਤੱਕ ਪਹੁੰਚ ਗਿਆ ਇਹ। ਹਾਲੇ ਵੀ ਇਹ 'ਚ ਬਹੁਤ ਕਸਰ ਪਈ ਹੈ ਬਣਨੇ ਨੂੰ, ਹਾਲੇ ਵੀ ਬਣਿਆ ਨਹੀਂ ਹੈਗਾ। ਦੇਖੋ, 50 'ਚ 10% ਨਹੀਂ, 100 ਵਿੱਚੋਂ ਮਤਲਬ 25, ਤੁਸੀਂ ਤਾਂ ਮੰਨ ਸਕਦੇ 75% ਬਣ ਚੁੱਕਿਆ ਹੈ। ਜਦੋਂ ਇਹ ਇਹਨੂੰ ਛੱਡ ਦੂਗਾ ਨਾ ਆਪਣੇ ਕੜਾਹੀ ਨੂੰ, ਫਿਰ ਸਮਝ ਲਓ ਇਹ ਤਿਆਰ ਹੈ, ਬਣ ਚੁੱਕੀ ਹੈ। ਜਦੋਂ ਕੜਾਹੀ ਨੂੰ ਛੱਡ ਦੂਗਾ। ਆ ਦੇਖੋ, ਇਹ ਹੈ ਜੀ ਪਿਸਤਾ, ਬਦਾਮ, ਮਗਜ਼ਾਂ ਦਾ ਮੈਂ ਪੇਸਟ ਬਣਾ ਲਿਆ, ਠੀਕ ਹੈ। ਵਿੱਚ ਥੋੜ੍ਹੇ ਕਾਜੂ ਜਿਹੜੇ ਹੈਗੇ ਆ, ਦਾਖਾਂ ਜਿਹੜੀਆਂ ਉਹ ਆਪਾਂ ਇਹਨਾਂ ਨੂੰ ਆਪਾਂ ਸਾਬਤ ਪਾਵਾਂਗੇ, ਕਿਉਂਕਿ ਇਹ ਸਾਬਤ ਵਧੀਆ ਲੱਗਦੇ ਆ ਇਹਦੇ ਵਿੱਚ, ਹੈ ਨਾ। ਸਾਬਤ ਪਾਵਾਂਗੇ ਆਪਾਂ, ਬਾਅਦ 'ਚ ਡੈਕੋਰੇਸ਼ਨ ਕਰਾਂਗੇ। ਅੱਧਾ ਤਾਂ ਮੈਂ ਇਹ 'ਚ ਪਾਤਾ ਕੱਦੂਕਸ ਕਰਿਆ ਹੋਇਆ, ਅੱਧਾ ਜਿਹੜਾ ਹੈਗਾ ਦੂਆ ਆਪਣਾ ਸਮਾਨ ਜਿਹੜਾ ਬਾਕੀ ਰਹਿੰਦਾ ਹਲੇ ਉਹ ਪਿਆ, ਉਹ 'ਚ ਪਾਵਾਂਗੇ ਫਿਰ ਉਹਨੂੰ। ਮੈਂ ਘੀ ਵਿੱਚ ਨਹੀਂ ਭੁੰਨੂਗੀ ਉਹਨੂੰ, ਮੈਂ ਐਕਣੇ ਬਣਾ ਕੇ ਦੇਖੂੰਗੀ। ਅੱਜ ਮੈਂ ਸੂਜੀ ਪਾਤੀ, ਸੂਜੀ ਪਾਏ ਹੋਣ ਕਰਕੇ ਫੁੱਲ ਗਿਆ ਇਹ। ਸੂਜੀ ਨੇ ਟਾਈਮ ਲੈ ਲਿਆ, ਸੂਜੀ ਵੀ ਟਾਈਮ ਲੈਂਦੀ ਤੁਹਾਨੂੰ ਪਤਾ। ਮਿੱਠਾ ਮੈਂ ਆਹ ਦੇਸੀ ਖੰਡ ਪਾਈ ਹੈ ਜੀ ਇਹਦੇ ਵਿੱਚ, ਦੇਸੀ ਖੰਡ ਅੱਧੀ ਪਾਤੀ, ਅੱਧੀ ਜਿਹੜੀ ਹੈਗੀ ਆਪਾਂ ਦੂਏ 'ਚ ਪਾਵਾਂਗੇ, ਠੀਕ ਹੈ ਜੀ। ਲੈਂਦਾ ਹੀ ਹੈ ਫਿਰ ਚੀਜ਼, ਟਾਈਮ ਲੈ ਕੇ ਹੀ ਬਣਦੀ ਹੈ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਮਿਲਾਂਗੀ ਅਗਲੇ ਸਟੈਪ 'ਚ, ਦੂਆ ਜਦੋਂ ਦੂਆ ਤਿਆਰ ਹੋ ਗਿਆ। ਸੂਜੀ ਫੁੱਲ ਗਈ, ਸੂਜੀ ਪਾਣ ਕਰਕੇ ਹੋਰ ਜ਼ਿਆਦਾ ਫੁੱਲ ਗਿਆ ਇਹ। ਤਕਰੀਬਨ ਇਹਦੇ ਵਿੱਚ 1.5 ਕਿਲੋ ਦੁੱਧ ਮੈਂ ਪਾ ਚੁੱਕੀ ਹਾਂ। 1.5 ਕਿਲੋ ਦੁੱਧ ਪਿਆ ਆਪਣੇ ਕੋਲ। ਮੈਂ 4 ਕਿਲੋ ਦੁੱਧ ਲਿਆ ਸੀ, 3 ਕਿਲੋ ਇਹਦੇ ਲਈ ਲਿਆ ਤਾਂ ਮੈਂ 1 ਕਿਲੋ ਘਰ ਵਰਤਣ ਨੂੰ ਲਿਆ ਤਾਂ। 3 ਕਿਲੋ ਵਿੱਚ 1.5 ਕਿਲੋ ਇਹ 'ਚ ਪੈ ਚੁੱਕਿਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਫਾਈਨਲੀ ਬਣ ਕੇ ਤਿਆਰ ਹੋ ਚੁੱਕਿਆ। ਦੇਖੋ, ਹੁਣ ਇਹਨੇ ਕੜਾਹੀ ਨੂੰ ਛੱਡਣਾ ਸ਼ੁਰੂ ਕਰਤਾ। 10-15 ਕੁ ਮਿੰਟ ਦਾ ਬਸ ਹੋਰ ਖੇਲ ਹੈ। ਆ ਦੇਖੋ, ਕੜਾਹੀ ਨੂੰ ਇਹਨੇ ਛੱਡਣਾ ਸ਼ੁਰੂ ਕਰਤਾ। ਦੇਖੋ, ਛੱਡ ਰਿਹਾ ਕੜਾਹੀ ਨੂੰ, ਹੁਣ ਨਹੀਂ ਚਿਪਕ ਰਿਹਾ। ਜਿੱਕਣਾ ਸੂਜੀ ਦਾ ਕੜਾਹ ਬਣ ਕੇ ਅੱਡ ਹੋ ਜਾਂਦਾ ਨਾ, ਐਂ ਅੱਡ ਹੋ ਜਾਂਦਾ। ਮੇਰੀ ਕੜਾਹੀ ਹੈ ਜੀ ਛੋਟੀ, ਠੀਕ ਹੈ, ਦੋ ਵਾਰ ਕਰਕੇ ਬਣਾਉਣਾ ਪੈਣਾ ਇਹਨੂੰ। ਆ ਦੇਖੋ, ਪੂਰੀ ਤਰ੍ਹਾਂ ਤਿਆਰ ਹੈ, ਜਿਵੇਂ ਹਲਵਾਈ ਬਣਾਉਂਦਾ ਹੁੰਦਾ ਐਵੇਂ ਬਣ ਕੇ ਤਿਆਰ ਹੋਇਆ। ਠੀਕ ਹੈ ਜੀ। ਆ ਕਾਜੂ ਮੈਂ ਪਾਏ ਹੋਏ ਵਿੱਚ, ਤੁਸੀਂ ਦੇਖ ਸਕਦੇ ਹੋ। ਸੂਜੀ ਪਾਉਣ ਕਰਕੇ ਨਾ ਗਾੜ੍ਹਾ ਹੋ ਗਿਆ ਥੋੜ੍ਹਾ ਜਿਹਾ, ਤੁਹਾਨੂੰ ਪਤਾ ਸੂਜੀ ਜ਼ਿਆਦਾ ਪੀਂਦੀ ਹੈ ਦੁੱਧ। ਤੇ ਜਿਹੜਾ ਦੂਆ ਹੈ ਉਹ 'ਚ ਮੈਂ ਸੂਜੀ ਨਹੀਂ ਪਾਉਂਗੀ, ਬਸ ਬਾਅਦ 'ਚ ਉਹ ਕਰ ਦੂੰਗੀ, ਉਹਨੂੰ ਇੱਕ ਥਾਂ ਕਰ ਦੂੰਗੀ ਇਹਨਾਂ ਨੂੰ। ਆ ਦੇਖੋ, ਬਣ ਚੁੱਕਿਆ। ਮੈਂ ਫਲੇਮ ਜਿਹੜੀ ਘੱਟ ਹੀ ਰੱਖੀ ਹੈ, ਜ਼ੀਰੋ 'ਤੇ ਹੀ ਰੱਖੀ ਹੈ ਬਿਲਕੁਲ। ਉਹ ਜਿਵੇਂ ਵਿਆਹ 'ਚ ਬਣਦਾ ਹੁੰਦਾ ਐਵੇਂ ਦਾ ਬਣਿਆ। ਉਹ 'ਚ ਨਾ ਮੈਂ ਘੀ ਪਾਉਣਾ ਨਾ ਕੁਛ ਪਾਉਣਾ, ਐਕਣੇ ਬਣਾਉਂਗੀ ਉਹਨੂੰ ਸਿੰਪਲੇ ਦੁੱਧ ਪਾ ਕੇ। ਆ ਦੇਖੋ, ਥੋੜ੍ਹਾ ਜਿਹੀ ਕਸਰ ਰਹਿੰਦੀ, ਬਸ ਛੱਡ ਚੱਲਿਆ ਇਹ।
ਕੜਾਹੀ ਛੋਟੀ ਹੋਣ ਕਰਕੇ ਪ੍ਰੋਬਲਮ ਆ ਗਈ ਹੁਣ ਥੋੜ੍ਹੀ ਜਿਹੀ, ਹੋਰ ਤਾਂ ਕੁਛ ਨਹੀਂ। ਵੈਸੇ ਬਣਿਆ ਬਹੁਤ ਸੋਹਣਾ। ਕਮੈਂਟਾਂ 'ਚ ਦੱਸਿਓ ਤੁਸੀਂ ਵੀ ਐਵੇਂ ਬਣਾਉਂਦੇ ਹੋ। ਹਾਂਜੀ, ਆਹ ਫਾਈਨਲੀ ਤਿਆਰ ਹੋ ਚੁੱਕਿਆ। ਹੁਣ ਮੈਂ ਲੱਗੀ ਹਾਂ ਕੱਢਣ ਇਹਨੂੰ ਇਹਦੇ ਵਿੱਚ, ਇਹ ਬੋਲ 'ਚ ਕੱਢੂੰਗੀ, ਆਪੇ ਠੰਡਾ ਹੋ ਜੂਗਾ। ਇਹ ਬਹੁਤ ਵੱਡਾ ਹੈ, ਇਹਦੇ ਵਿੱਚ ਮੈਂ ਆਟਾ ਗੁੰਨਦੀ ਹੁੰਦੀ ਹਾਂ ਵੈਸੇ ਤਾਂ। ਇਹ 'ਚ ਕੱਢ ਦੂੰਗੀ, ਫਿਰ ਦੂਆ ਜਿਹੜਾ ਉਹ ਵੀ ਪਾਉਣਾ ਵਿੱਚ। ਆ ਦੇਖੋ, ਬਹੁਤ ਸੋਹਣਾ ਬਣਿਆ ਹੈ, ਤੁਸੀਂ ਦੇਖ ਸਕਦੇ ਹੋ। ਕਲਰ ਵੀ ਬਹੁਤ ਸੋਹਣਾ ਆਇਆ। ਕੁਛ ਕਲਰ ਨਹੀਂ ਮੈਂ ਵਿੱਚ ਪਾਇਆ, ਕੁਛ ਨਹੀਂ ਪਾਇਆ ਹੈਗਾ ਵਿੱਚ।
इसके ਹੋਇਆ।
ਚੀਚੀ।
ਜੀਜੀ ਪਾਇਆ ਹੋਇਆ।
ਦੇਖੋ ਜੀ, ਬਣ ਕੇ ਤਿਆਰ ਹੈ ਜੀ।
ਕਿੱਥੇ ਆ ਜੀਜੀ? ਜੀਜੀ ਆ।
ਆ ਚੀਚੀ ਸਾਰੀ ਗਜਰੇਲਾ।
ਗਜਰੇਲਾ।
ਤੂੰ ਖਾਣਾ ਹੈ? ਖਾਈ।
ਗਮੇ।
ਗਰਮ।
ਕਿੱਥੇ ਨੇ ਦਮ?
ਸਹਿਜ ਲਿਆ ਚਮਚਾ ਦੇ ਉਹ ਕੱਢ ਕੇ। ਲਿਆ। ਦੇਖੋ, ਤਿਆਰ ਹੋ ਚੁੱਕਿਆ ਆਪਣਾ।
ਚਮਚਾ ਲੈਣਾ ਸੀ।
ਚਮਚਾ।
ਚਮਚਾ
ਇਹ ਚ ਪਾਤਾ, ਹੋਰ ਥੋੜਾ ਹੀ ਰਹਿ ਗਿਆ ਹੁਣ ਤਾਂ।
ਆਵਲੀ।
ਆਹੋ।
ਮੰਮਾ, ਬਾਬਾ ਜੀ ਦਾ ਬਾਬਾ ਬਣ ਗਿਆ, ਬਣ ਗਿਆ ਬਾਬਾ ਜੀ ਦਾ ਬਾਬਾ।
ਹਾਂ, ਬਣ ਬਣ।
ਚਮਚਾ ਮੰਗਿਆ।
ਚਮਚਾ ਮੰਗਦੀ ਆ, ਤੁਸੀਂ ਦੇਤਾ, thank you. ਬਸ ਹੈਗਾ ਚਮਚਾ, ਹੋਰ ਨਹੀਂ ਲੈਣਾ। ਆ ਦੇਖੋ, ਇਹਨੇ ਛੇਤੀ ਬਣ ਜਾਣਾ ਕਿਉਂਕਿ ਇਹ ਘੱਟ ਹੈ, ਇਹ ਬਹੁਤਾ ਟਾਈਮ ਨਹੀਂ ਲਾਊਗਾ, ਥੋੜਾ ਹੀ ਹੈ। ਇਹ 'ਚ ਮੈਂ ਕੁਛ ਨਹੀਂ ਪਾਉਣਾ ਹੈਗਾ, ਘੀ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਇੱਕ ਨੇ ਬਣਾਉਣਾ ਇਹਨਾਂ ਦੁੱਧ ਪਾ ਕੇ, ਜਿਹੜਾ ਦੁੱਧ ਪਿਆ ਆਪਣੇ ਕੋਲ ਬਚਿਆ ਹੋਇਆ, ਤਾਂ ਕਿ ਮਾਵਾ ਬਣ ਜੂਗਾ ਚ ਸੋਹਣਾ।
ਸੋਹਣਾ ਸੋਹਣਾ ਬਣ ਗਿਆ ਮੇਰਾ।
ਇਹਦੇ ਵਿੱਚ
ਇਹ ਮੈਂ ਖਾਊਂਗੀ, ਖਾਊਂਗੀ।
ਸਹਿਜ ਨੂੰ ਖਾਵਾਂਗੀ। ਆ ਦੇਖੋ, ਵਿੱਚ ਦਾਖਾਂ ਵੀ ਪਾਈ ਹੋਈ ਹੈ ਮੈਂ, ਕਿਸ਼ਮਿਸ਼ ਪਾਈ ਹੋਈ ਹੈ, ਸਾਰਾ ਕੁਝ ਪਾਤਾ, ਮਿਕਸ ਕਰਤਾ ਵਿੱਚੋਂ। ਠੀਕ ਹੈ ਜੀ। ਜਿਹੜਾ ਆਹ ਵਾਲਾ ਹੈਗਾ ਆਪਣਾ ਬਚਿਆ ਹੋਇਆ, ਉਹ ਮੈਂ ਆ ਦੇਖੋ, ਇਹਦੇ ਤੇ ਥੋੜ੍ਹਾ ਜਿਹਾ ਡੁੱਲ ਚੱਲਿਆ ਤਾਂ ਸਾਰੇ ਐਂ ਬਰੋੜ ਦੂੰਗੀ ਉੱਪਰ।
ਛੁੰਦਰ ਆ, ਦੇਖ ਛੁੰਦਰ।
ਤੁਸੀਂ ਵੇਖ ਸਕਦੇ ਹੋ, ਇਹਨੂੰ ਠੰਡਾ ਹੋਣ ਨੂੰ ਰੱਖ ਦੂੰਗੇ ਆਪਾਂ, ਫਿਰ ਬਾਅਦ ਚ ਆਹ ਵਾਲਾ ਵਿੱਚ ਪਾਵਾਂਗੇ। ਆਹ ਵਾਲਾ ਜਿਹੜਾ ਹੈਗਾ ਵਿੱਚ ਪਾ ਦਾਂਗੇ ਫਿਰ ਬਾਅਦ ਚ। ਜਿਹੜਾ ਪਹਿਲਾ ਦੁੱਧ ਸੀਗਾ ਜੀ, ਉਹ ਵੀ ਮੈਂ ਵਿੱਚ ਪਾਤਾ। ਦੇਖੋ ਕਲਰ ਕਿੰਨਾ ਵਧੀਆ ਆ। 1.5 ਕਿਲੋ ਦੁੱਧ ਆਪਣਾ ਹੋਰ ਬਚਿਆ ਹੋਇਆ ਤਾਂ ਮੈਂ ਸਾਰਾ ਦੇ ਵਿੱਚ ਪਾਤਾ। ਕਲਰ ਦੇਖੋ ਕਿੰਨਾ ਵਧੀਆ ਆ ਰਿਹਾ। ਜਿਹੜਾ ਕੜਾਹੀਆਂ ਨੂੰ ਆਹ ਚਿਪਕਿਆ ਹੋਇਆ ਪਹਿਲਾਂ ਮਾਵਾ ਜਿਹੜਾ ਚਿਪਕਿਆ ਹੋਇਆ ਨਾ, ਇਹਨੇ ਵੀ ਮੈਲਟ ਹੋ ਜਾਣਾ ਵਿੱਚ। ਥੋੜ੍ਹੇ ਟਾਈਮ ਕੋਲ ਬੈਠਣਾ ਪੈਣਾ ਆਪਾਂ ਨੂੰ ਤਾਂ ਕਿ ਦੁੱਧ ਬਾਹਰ ਬਾਲੀ ਨਾ ਖਾਵੇ। ਫਿਰ ਇਹਨੂੰ ਇਕੱਲੇ ਛੱਡ ਦਾਂਗੇ, ਆਪੇ ਹੌਲੀ ਬਣ ਜਾਊਗਾ। ਮੈਂ ਵਿੱਚ ਇਲਾਇਚੀ ਨਹੀਂ ਪਾਈ, ਮੈਨੂੰ ਐਸਾ ਹੀ ਖਾਣਾ। ਬਹੁਤ ਪਸੰਦ ਹੈ, ਮੈਨੂੰ ਪਸੰਦ ਹੈ, ਇਲਾਇਚੀ ਪਸੰਦ ਹੈ, ਇਸ ਕਰਕੇ ਮੈਂ ਥੋੜ੍ਹੀ ਪਾਉਣੀ ਹੈ। ਦੇਖ ਲਓ ਤੁਸੀਂ। ਹਾਂਜੀ, ਤੁਸੀਂ ਦੇਖ ਸਕਦੇ ਹੋ, ਇਸ ਸਟੇਜ ਤੇ ਪਹੁੰਚ ਚੁੱਕਿਆ ਹੈ, ਇੰਨਾ ਬਣ ਚੁੱਕਿਆ ਇਹ। ਮੈਨੂੰ ਨਾ ਆਹ ਵਾਲਾ ਗਾਜਰ ਪਾਕ ਪਸੰਦ ਹੈ ਵੈਸੇ, ਸੱਚੀ ਗੱਲ ਦੱਸਾਂ, ਮੈਨੂੰ ਆਹ ਦੁੱਧ ਵਾਲਾ ਪਸੰਦ ਹੈ, ਜਿਹੜਾ ਦੁੱਧ 'ਚ ਰਿੱਝਦਾ ਹੈ। ਰਿੱਝਿਆ ਤਾਂ ਹੋਵੇ ਦੁੱਧ 'ਚ, ਉਹ 'ਚ ਨਾ ਮੈਂ ਸੂਜੀ ਪਾਈ ਹੈ ਜਿਹੜੀ, ਵਿੱਚ ਕੁਛ ਨਾ ਹੋਵੇ, ਮੈਨੂੰ ਸਿੰਪਲ ਪਸੰਦ ਆ। ਹੁਣ ਕਾਜੂ ਪਾਤੇ ਕਿਉਂਕਿ ਸਹਿਜ ਨੂੰ ਪਸੰਦ ਹੈ, ਸਹਿਜ ਖਾ ਲੂਗੀ। ਬੱਚੇ ਕਰਕੇ ਬਣਾਈ ਹੈ ਇਹ ਮੈਂ, ਬੱਚੇ ਕਰਕੇ ਬਣਾਈ ਹੈ, ਘਰ ਖਾਵੇ ਨਿਆਣਾ।
ਮਾੜੀ ਮੋਟੀ ਹੋਰ ਕਸਰ ਰਹਿੰਦੀ, ਬਣ ਜਾਣੇ ਨੇ। ਹਾਂਜੀ, ਵਲੋਗ ਦੇਖਿਆ ਕਰੋ, ਵਲੋਗ ਨੂੰ ਪਿਆਰ ਦਿਆ ਕਰੋ, ਠੀਕ ਹੈ ਜੀ। ਵਲੋਗ ਪੂਰਾ ਵੇਖਿਆ ਕਰੋ, ਠੀਕ ਹੈ। ਕਿੱਥੋਂ ਤੁਸੀਂ ਵਲੋਗ ਵੇਖਦੇ, ਕਮੈਂਟ ਕਰਿਆ ਕਰੋ। ਤੁਸੀਂ ਕਮੈਂਟ ਕਿਉਂ ਨਹੀਂ ਕਰਦੇ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈਗੀ, ਠੀਕ ਹੈ। ਸਹਿਜਪ੍ਰੀਤ ਦੇਖੋ ਚੜ੍ਹੀ ਹੋਈ ਕਿੱਥੇ, ਉਹ ਦੇਖੋ ਕਿੱਥੇ ਸਹਿਜਪ੍ਰੀਤ ਚੜ੍ਹੀ ਹੋਈ ਹੈ ਦੀ ਦੂਰ। ਦੇਖੋ ਸਹਿਜ ਚੜ੍ਹੀ ਹੋਈ ਇੱਥੇ, ਖੜੀ ਹੈ ਇੱਥੇ। ਮੇਰੇ ਹੋ ਰਿਹਾ ਸੀਗਾ ਸਿਰ 'ਚ ਦਰਦ ਬਹੁਤ, ਆ ਦੇਣ ਲੱਗੀ ਦਵਾਈ। ਮਿਲਾਂਗੇ ਆਪਾਂ ਹੁਣ ਨੈਕਸਟ ਸਟੈਪ 'ਚ, ਜਦੋਂ ਪੂਰੀ ਤਰ੍ਹਾਂ ਪ੍ਰੋਪਰ ਤਿਆਰ ਹੋ ਗਿਆ ਗਾਜਰ ਪਾਕ, ਠੀਕ ਹੈ ਜੀ। ਆਪਣੀ ਗੱਡੀ ਅੰਦਰ ਲਾ, ਸਾਈਕਲ ਨਾਲੇ ਚੱਕ, ਸਾਈਕਲ ਗੱਡੀ ਅੰਦਰ ਲਾ। ਆਜਾ।
और करो। चंदा मामा क्या क्या दादा मामा सतकाल चंदा बाबा जी दा ਉਹਦਾ ਮੀਡੋ ਲੱਗਦਾ। ਮਛਲੀ ਸਭ ਤੂੰ ਮਾਰਿਆ ਮਾਰਿਆ ਹੈ ਦਾਦਾ ਮਾਮਾ ਨੇ ਮਾਰਿਆ, ਬਾਬਾ ਜੀ ਨੇ, ਚਾਚੂ ਬਾਬਾ ਨੇ ਮਾਰਿਆ ਮਾਰਿਆ, ਬਾਬਾ ਜੀ ਨੇ ਮਾਰਿਆ ਮਾਰਿਆ ਮਾਂ।
ਹਾਂਜੀ, ਤੁਸੀਂ ਵੇਖ ਸਕਦੇ ਹੋ ਗਾਜਰ ਪਾਕ ਆਪਣਾ ਰਿੱਝ ਰਿਹਾ, ਇੰਨਾ ਕੁ ਹੋ ਚੁੱਕਿਆ। ਇਹ ਤੁਸੀਂ ਦੇਖ ਸਕਦੇ ਹੋ ਇੰਨਾ ਰਿੱਝ ਰਿਹਾ। ਨੇੜੇ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ ਮੈਂ। ਦੇਖੋ ਇੰਨਾ ਰਿੱਝ ਚੁੱਕਿਆ। ਦੇਖੋ ਇਹ 'ਚ ਔਰ ਉਹ 'ਚ ਡਿਫਰੈਂਸ ਕਿੰਨਾ ਹੈ। ਥੋੜ੍ਹਾ ਜਿਹਾ ਹੋਰ ਰਿਝਾ ਕੇ ਫਿਰ ਇਹ 'ਚ ਆਪਾਂ ਪਾਵਾਂਗੇ ਚੀਨੀ, ਕਿਉਂਕਿ ਤੁਹਾਨੂੰ ਪਤਾ ਚੀਨੀ ਵੀ ਜਿਹੜੀ ਹੁੰਦੀ ਹੈ, ਜਿਹੜੀ ਚੀਨੀ ਹੁੰਦੀ ਹੈ ਉਹ ਵੀ ਪਾਣੀ ਛੱਡਦੀ ਹੁੰਦੀ ਹੈ। ਫਿਰ ਆਪਾਂ ਇਹ 'ਚ ਪਾਣੀ, ਸੋਰੀ ਪਾਣੀ ਕਹਿ ਹੋ ਗਿਆ, ਚੀਨੀ ਪਾਵਾਂਗੇ। ਦੇਸੀ ਖੰਡ ਜਿਹੜੀ ਆਪਾਂ ਨੇ ਲੈਤੀ ਹੋਈ ਹੈ। ਦੇਖੋ ਆਹ ਇੱਧਰ ਹੈ ਜਿਹੜਾ ਪਹਿਲਾ ਏ, ਉਹ ਆਹ ਏ, ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਹਾਂ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚੋਂ ਇੰਨਾ ਚੂਹਾ ਮੇਰਾ ਖਾ ਚੁੱਕਿਆ, ਚੂਹੇ ਨੇ ਖਾਧਾ ਇੰਨਾ, ਮਤਲਬ ਸਹਿਜਪ੍ਰੀਤ ਨੇ ਖਾਧਾ। ਸਹਿਜ ਨੂੰ ਹੀ ਮੈਂ ਚੂਹਾ ਕਹਿੰਦੀ ਹੁੰਦੀ ਹਾਂ। ਦੇਖੋ ਦੇਖੋ ਪਾ ਰਿਹਾ, ਇਹਨੂੰ ਬਾਅਦ 'ਚ ਇਹਦੇ ਵਿੱਚ ਰਲਾ ਦਾਂਗੇ ਆਪਾਂ, ਕਰ ਦਾਂਗੇ ਇਹਨੂੰ। ਮੈਂ ਪੌਣੇ ਨਾਲ ਢੱਕਿਆ ਹੋਇਆ ਤਾਂ ਠੰਡਾ ਹੋ ਗਿਆ, ਇਹ ਗਰਮ ਨਹੀਂ ਹੈ ਰਿਹਾ ਹੈਗਾ, ਠੰਡਾ ਹੋ ਚੁੱਕਿਆ। ਜਿਹੜੇ ਉਹ ਡਰਾਈ ਫਰੂਟਸ ਨੇ ਉਹ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਹੁਣ, ਰਲਾ ਦਿੰਦੇ ਵਿੱਚ। ਉਨੀ ਵੀਹ ਕੁ ਦੀ ਫਿਰ ਥੋੜ੍ਹੀ ਕਸਰ ਰਹਿੰਦੀ ਹੈ ਇਹ 'ਚ, ਥੋੜ੍ਹਾ ਹੋਰ ਰਿੱਝ ਲਵੇ ਫਿਰ ਆਪਾਂ ਇਹ 'ਚ ਚੀਨੀ ਪਾਵਾਂਗੇ। ਠੀਕ ਹੈ ਜੀ, ਚੀਨੀ ਜੇ ਅਸੀਂ ਹੁਣੇ ਪਾਤੀ ਤਾਂ ਚੀਨੀ ਦਾ ਚਾਣੀ ਬਣਦਾ ਹੈ, ਚਿਪ ਚਿਪ ਹੋ ਜਾਂਦਾ, ਫਿਰ ਚਿਪ ਚਿਪ ਜਿਹਾ ਵਧੀਆ ਨਹੀਂ ਲੱਗਦਾ ਹੈਗਾ ਗਾਜਰ ਪਾਕ।
ਹਾਂਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਿਵੇਂ ਦਾ ਲੱਗਿਆ ਗਾਜਰ ਪਾਕ, ਕਮੈਂਟਾਂ 'ਚ ਦੱਸਿਓ। ਵੀਡੀਓ ਕਰਦੇ ਹਾਂ ਇੱਥੇ ਬੰਦ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਫਿਰ ਸਹਿਜਪ੍ਰੀਤ ਕਰ ਰਹੀ ਹੈ ਦੇਖੋ ਗਲਾਈ, ਸ਼ਰਾਰਤਾਂ, ਮਸਤੀ। ਅਤੇ ਇੱਕ ਵਾਰ ਫਿਰ ਰਿਕੁਐਸਟ ਕਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਵੀਡੀਓ ਨੂੰ ਲਾਈਕ ਕਰੋ। Thank you so much.